ਦੋਸਤੋ, ਕਹਿੰਦੇ ਵੀ ਬੰਦੇ ਦੀ ਜੇਬ ਚੋਂ ਇੱਕ ਟਾਈਮ ਪੈਸੇ ਮੁੱਕ ਜਾਂਦੇ ਆ ਘਰੇ, ਪਰ ਜਨਾਨੀਆਂ ਕੋਲੋਂ ਨਹੀਂ ਮੁੱਕਦੇ। ਪਰ ਗੱਲ ਇਹ ਵੱਖਰੀ ਹੈ ਕਿ ਉਹ ਆਪਾਂ ਨੂੰ ਦੇਣ ਜਾਂ ਨਾ ਦੇਣ, ਇਹ ਉਹਨਾਂ ਤੇ ਡਿਪੈਂਡ ਕਰਦਾ। ਨਹੀਂ ਯਕੀਨ ਆਉਂਦਾ ਤਾਂ ਫਿਰ ਆਹ ਵੀਡੀਓ ਵੇਖਿਆ ਜੇ।
ਹੁਣੇ ਹੁਣੇ ਇੱਕ ਘੁਟਾਲਾ ਸਾਹਮਣੇ ਆਇਆ। ਅਸੀਂ ਬਣਾ ਰਹੇ ਸੀਗੇ ਵੀਡੀਓਜ਼, ਵੀਡੀਓਜ਼ ਬਣਾਉਂਦੇ ਬਣਾਉਂਦੇ ਅਸੀਂ ਉੱਥੋਂ ਕੁਝ ਭਾਲ ਰਹੇ ਸੀ ਤੇ ਸਾਨੂੰ ਇਹ ਇਹ ਪਰਸ ਲੱਭ ਗਿਆ। ਇਹ ਪਰਸ ਜਦੋਂ ਖੋਲਿਆ, ਇਹ ਪਰਸ ਦੇ ਵਿੱਚ ਸੀਗੇ ਪੰਜ ਹਜ਼ਾਰ ਰੁਪਏ ਤੇ ਉਹ ਪ੍ਰਧਾਨ ਜੀ ਨੇ ਪੰਜ ਹਜ਼ਾਰ ਰੁਪਏ ਨਾਲ ਦੀ ਨਾਲ ਚੱਕ ਕੇ ਲੁਕੋ ਲਿਆ।
ਪੰਜ ਹਜ਼ਾਰ ਕੋਈ ਨਹੀਂ ਸੀ। ਪੰਜ।
ਅੱਛਾ, ਗੱਲ ਇੱਥੇ ਨਹੀਂ ਰੁਕ ਜਾ ਇੱਕ ਮਿੰਟ। ਕੱਲ ਮੈਨੂੰ ਲੋੜ ਸੀ ਪੈਸਿਆਂ ਦੀ, ਕੱਲ ਪਰਸੋਂ ਦੀ ਗੱਲ ਹੈ। ਇਹਨੇ ਐ ਪੈਸੇ ਭਾਲੇ ਆ ਜਿੱਥੇ ਜਿੱਥੇ ਰੱਖਦੀ ਹੈ, ਜਿਵੇਂ ਕੁੱਤਾ ਸ਼ਿਕਾਰ ਨੂੰ ਭਾਲਦਾ ਹੈ। ਲਾਸਟ 'ਚ ਕਹਿੰਦੀ ਕਹਿੰਦੀ ਮੇਰੇ ਕੋਲ ਤਾਂ ਬਸ ਇੰਨੀ ਸੀਗੇ। ਤੇ ਹੁਣ ਇੱਕਦਮ ਜਦੋਂ ਪੈਸੇ ਨਿਕਲੇ, ਮੈਂ ਕਿਹਾ ਪੈਸੇ ਕਿੱਧਰੋਂ ਆ ਗਏ? ਕਹਿੰਦੀ ਲੈ ਇੰਨੇ ਤਾਂ ਰੱਖਣੇ ਪੈਂਦੇ ਆ। ਵਾਹ ਓਏ ਵਾਹ, ਵਾਹ ਵਾਹ ਤੇਰੇ ਵਾਹ।
ਹਾਂ, ਫਿਰ ਹੋਰ ਕੀ ਹੈਗਾ? ਮੇਰੀ ਗੱਲ ਸੁਣੋ, ਸਾਡੇ ਕੋਲ ਕਿੰਨੇ ਕੁ ਹੋ ਸਕਦੇ ਜਨਾਨੀਆਂ ਕੋਲ? ਸਾਡੇ ਕੋਲ ਪੰਜ ਹਜ਼ਾਰ ਨੂੰ ਉਸੇ ਪੰਜ ਲੱਖ ਦੀ ਤਰ੍ਹਾਂ ਰੱਖ ਦੂਗਾ।
ਤੇ ਫਿਰ ਉਹ ਐਕਟਿੰਗ ਪਾਲਣ ਵਾਲੀ ਐਕਟਿੰਗ ਕੀ ਸੀ?
ਸੋ ਫਿਰ ਉਹ ਤਾਂ
ਐ ਐ ਇੱਥੇ ਦੇਖਾਂ, ਸੂਟ ਦੇ ਥੱਲੇ, ਗੱਦੇ ਦੇ ਥੱਲੇ, ਉਹ ਫਲਾਨੀ ਅਲਮਾਰੀ 'ਚ ਉਹ ਕੀ ਸੀ?
ਐਂ ਫਿਰ ਇੰਨੇ ਕੁ ਤਾਂ ਹੋਣੇ, ਇੰਨੇ ਕੁ ਤਾਂ ਬਈ ਇੰਨੇ ਕੁ ਪਰਸਨਲ ਹੋਣੇ ਨਹੀਂ ਚਾਹੀਦੇ ਗੇ।
ਐਡੀ ਹੇ ਪ੍ਰਮਾਤਮਾ,
ਹੁਣ ਇਹ ਕੀ ਮਤਲਬ ਹੋਇਆ ਕਿ ਸਾਰਾ ਦਿਨ ਘਰੇ ਕੰਮ ਕਰਦੇ ਗਈਆਂ, ਸਾਡਾ ਹੱਕ ਨਹੀਂ ਕੋਈ ਦਸ ਪੰਦਰਾਂ ਹਜ਼ਾਰ ਦਾ ਰੱਖਣ ਦਾ?
ਭਾਈ ਸਾਹਿਬ, ਇਹ ਤਾਂ ਪੂਜਣ ਯੋਗ ਨੇ, ਪੂਜਣ ਯੋਗ।
ਹਾਂ, ਤੇ ਪੂਜੋ, ਕਿਹੜੇ ਕਿ ਨਾ ਪੂਜੋ।
ਓਏ ਪਤਾ ਹੀ ਨਹੀਂ ਐਡੀ ਤਕੜੀ ਐਕਟਿੰਗ, ਮਿੰਟ ਮਿੰਟ ਚ ਪੰਜ ਹਜ਼ਾਰ ਰੁਪਇਆ ਕੱਢ ਕੇ ਕਹਿੰਦੇ ਲੈ ਮੇਰੇ ਤਾਂ।
ਹੁਣ ਵੀ ਸ਼ੱਕ ਹੋ ਗਿਆ, ਮੈਂ ਪਰਸ ਫੜਿਆ ਨਾ, ਐ ਲੱਗਿਆ ਵੀ ਪਰਸ ਜੇ ਹੁਣ ਕੋਈ ਪੈਸੇ ਹੈ ਨਹੀਂ ਇੱਥੇ।
ਹਾਂ, ਮੈਨੂੰ ਤਾਂ ਐ ਲੱਗਦਾ ਇੱਕ ਦਿਨ ਮੈਨੂੰ ਘਰ ਆਪ ਦੇ ਆਪ ਨੂੰ ਛਾਲ ਮਾਰ ਲੈਣਾ ਚਾਹੀਦਾ ਸਾਰੇ ਕਿਤੇ ਵੀ, ਕਿਸੇ ਕੂਣੇ ਖੋਦਰੇ ਜਿੱਥੇ ਵੀ ਕੋਈ ਚੀਜ਼ ਹੋ ਸਕਦੀ, ਚੀਨੀ ਡੱਬੇ।
ਹਾਂ ਸੰਦੀਪ ਸਿਆ, ਜਿੱਥੇ ਰੱਖੇ ਨਾ ਉਦੋਂ ਤਾਂ ਤੁਹਾਡੀ ਪਹੁੰਚ ਤਾਂ ਬਹੁਤ ਪਰਾਂ ਦੀ ਗੱਲ ਆ। ਉਹ ਕਹਿੰਦੇ ਨੀ ਹੁੰਦੇ, ਜਿਹੜੇ ਕਾਲਜ 'ਚ ਤੁਸੀਂ ਅੱਜ ਪੜ੍ਹਦੇ ਹੋ ਉੱਥੇ ਪ੍ਰਿੰਸੀਪਲ ਰਹਿ ਚੁੱਕੇ ਆ, ਉਹ ਜਗ੍ਹਾ ਨਹੀਂ ਬਸ।
ਦੇਖੋ ਹੈ, ਮੈਂ ਕਿ ਪਤਾ ਲੱਗਦਾ ਨਾ ਵੀ ਵੱਡੀ ਐ ਮੇਰੇ ਤੋਂ ਸੱਤ ਅੱਠ ਸਾਲ। ਆਹੀ ਗੱਲ ਮੈਂ ਤੇ ਘਰਦਿਆਂ ਨੂੰ ਕਹੀ, ਉਹ ਮੰਨਦੇ ਨਹੀਂ ਇਸ ਗੱਲ ਨੂੰ। ਮੈਂ ਕਿਹਾ ਇਹ ਵੱਡੀ ਐ, ਜਿਹੜੇ ਕਾਲਜ 'ਚ ਮੈਂ ਪੜ੍ਹਦਾ ਸੀ ਉੱਥੇ ਪੜ੍ਹਾਉਂਦੀ ਹੁੰਦੀ ਸੀ, ਮੰਨਦੇ ਹੀ ਨਹੀਂ
ਤੇ ਫਿਰ ਜੇ ਵੱਡੀ ਹੈ ਤਾਂ ਮੰਨੋ ਕਹਿਣਾ, ਜੇ ਵੱਡੀ ਹੈ ਤਾਂ ਹੁਕਮ ਚ ਰਿਹਾ ਕਰੋ।
ਕਹਿਣਾ ਮੈਨੂੰ। ਐ ਪੈਸੇ ਨੂੰ ਦੇਖ ਕੇ ਤਾਂ ਐ ਹੋ ਜਾਂਦੀ ਐ, ਐ ਝਪਟ ਦੇ
ਹਾਂ ਬਈ, ਆਈ ਹੁੰਦਾ ਗਾ, ਇਹਨਾਂ ਨੂੰ ਨਹੀਂ ਪਤਾ ਗਾ, ਬੰਦਿਆਂ ਨੂੰ, ਸੋਨੂੰ ਨਹੀਂ ਪਤਾ ਹੁੰਦਾ ਕੋਈ ਗੱਲਬਾਤ ਦਾ।
ਐ ਖੜਦੀ ਜਿਵੇਂ
ਆਹੋ, ਤੁਹਾਡਾ ਕੀ ਕਹੇ, ਸੌ ਲੱਗੇ ਜਦੋਂ ਕਿਤੇ ਹੱਥ ਲੱਗ ਜਾਂਦਾ ਪੰਜ ਸੱਤ ਸੌ ਰੁਪਏ, ਜਾਨ ਨਿਕਲਦੀ ਆ ਵੀ ਆਏ ਆਈ ਤਾਂ ਰੱਖੇ ਸੀ ਵੇ ਲੈ ਗਿਆ। ਐ ਲੱਗਦਾ ਕਿਸੇ ਬੈਂਕ ਬੈਂਕ ਲੁੱਟਿਆ ਗਿਆ ਹੁੰਦਾ।
ਇਹਨੂੰ ਮੈਂ ਇਹ ਗੱਲ ਵੀ ਨਹੀਂ ਕਹਿ ਸਕਦਾ ਵੀ ਜਿਹੜੇ ਤੈਨੂੰ ਚੋਰਾਂ ਨੂੰ ਮੋਰ ਪਏ ਅੱਜ ਤੱਕ, ਇਹਨੂੰ ਤਾਂ ਪਤਾ ਹੀ ਨਹੀਂ।
ਹਮ।
ਇਹ ਤਾਂ ਐਂ ਹੀ ਕਰਦੀ ਫਿਰਦੀ ਹੁੰਦੀ, ਗੁਰਸਿਮਰ ਇੱਥੇ ਮੈਂ ਰੱਖੇ ਸੀ, ਕਿੱਥੇ ਗਏ? ਉਹ ਤਾਂ ਆਪਾਂ ਤਾਂ ਕੁਰਕਦੇ ਨਹੀਂ ਭਰਾਵਾ, ਆਪਾਂ ਤਾਂ ਬੋਲਦੇ ਨਹੀਂ ਆਪਾਂ, ਕਿਉਂ ਆਪਾਂ ਨੂੰ ਪਤਾ ਹੀ ਨਹੀਂਗਾ ਕੀ ਹੋਇਆ ਕੀ ਨਹੀਂ ਹੋਇਆ।
ਹਾਂ, ਕੀ ਹੋਇਆ ਦੇਖ,
ਇਹ ਆਪਸ ਚ ਮੈਨੂੰ ਤਾਂ ਪੁੱਛ ਨਹੀਂ ਸਕਦੀ, ਮੈਨੂੰ ਕਿਉਂ ਪੁੱਛੂਗੀ? ਮੈਨੂੰ ਤਾਂ ਤਾਂ ਪੁੱਛੇ ਜੇ ਮੈਨੂੰ ਦੱਸਿਆ ਹੋਵੇ।
ਐ ਲੋੜ ਆ ਉਹਦੇ ਐ ਐ ਕੱਢ ਕੇ ਦਿੰਨੀ ਆ।
ਕੱਲ ਹੀ ਕੱਲ ਪਾਕਟ ਮਨੀ, ਕੱਲ ਪਾਕਟ ਦਿੰਨੀ ਆ, ਜੇ ਦਿੰਦੀ ਤਾਂ ਇਹ ਗੱਲ ਹੁੰਦੀ? ਇਹ ਕੱਲ ਮੈਨੂੰ ਮਿਲਣਾ ਜਾਂਦੇ ਪੰਜ ਹਜ਼ਾਰ ਰੁਪਿਆ।
ਇੱਕੀ ਸੌ ਸੀਗਾ, ਹਾਂ, ਪੰਜ ਹਜ਼ਾਰ ਉਹੀ ਬਣਾਤਾ।
ਹੁਣ ਮੈਨੂੰ ਪਤਾ ਲੱਗ ਚੁੱਕਿਆ ਤੇਰੀਆਂ ਸ਼ਰਾਰਤਾਂ ਦਾ, ਜਿਹੜੀ ਐਕਟਿੰਗ ਕਰ ਕਰਕੇ ਦਿਖਾਉਣੀਆਂ ਨੇ ਵੀ ਮੈਂ ਇਧਰੋਂ ਲੱਭਿਆ, ਇਧਰੋਂ ਲੱਭਿਆ, ਇਧਰੋਂ ਲੱਭਿਆ, ਮੈਨੂੰ ਸਭ ਪਤਾ ਲੱਗ ਚੁੱਕਿਆ। ਮੈਂ ਤੇਰੀ ਕਿਸੇ ਗੱਲ ਤੇ ਭਰੋਸਾ ਨਹੀਂ ਕਰਨਾ। ਹੁਣ ਜਿਹੜਾ ਤੂੰ ਭੱਜੇਂਗੀ ਨਾ ਇਹ ਕਰੇਂਗੀ, ਤੂੰ ਤੁਸੀਂ ਰੁਕੋ ਮੈਂ ਭਾਲਦੀ ਆ। ਮੈਨੂੰ ਐ।